ਅੱਜ ਹੜ੍ਹਾਂ ਦੀ ਮਾਰ ਨੇ ਤਰਥੱਲੀ ਮਚਾ ਰੱਖੀ ਹੈ, ਜਿਸ ਵਿੱਚ ਸਾਡੇ ਕਿਰਤੀ ਕਾਮੇ ਦਾ, ਘਰਾਂ ਦਾ ਤੇ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ। ਕੁਦਰਤ ਨੇ ਰਤਾ ਵੀ ਤਰਸ ਨਹੀਂ ਕੀਤਾ। ਇੱਕ ਛੋਟੀ ਜਿਹੀ ਕੋਸ਼ਿਸ਼ ਰਾਹੀਂ ਕੁਦਰਤ ਨੂੰ ਲਾਂਭਾ ਦੇਣ ਲੱਗੇ ਹਾਂ। ਚਾਰ ਸ਼ਬਦ ਸੁਣਨਾ। ਤੇਰਾ ਕੁਦਰਤ ਭਾਣਾ ਹੈ, ਇਹਦਾ ਹੱਲ ਨਹੀਂ ਹੈ ਕੋਈ। ਚਾਰੇ ਪਾਸੇ ਜਲ ਥਲ ਹੈ, ਜਾਂਦੇ ਕਿਰਤੀ ਕਾਮੇ ਰੋਈ। ਨਾ ਕਹਿਰਵਾਨ ਬਣ ਤੂੰ, ਸਾਥੋਂ ਮਾਰ ਝੱਲੀ ਨੀ ਜਾਣੀ। ਹਜੇ ਦੋ ਦਿਨ ਹੋਏ ਨੇ, ਦਾਤਿਆ ਕਰਤਾ ਪਾਣੀ ਪਾਣੀ। ਹਜੇ ਦੋ ਦਿਨ ਹੋਏ ਨੇ, ਦਾਤਿਆ ਕਰਤਾ ਪਾਣੀ ਪਾਣੀ। ਉਹਦਾ ਕਸੂਰ ਭਲਾ ਦੱਸ ਕੀ, ਉਹਦਾ ਕਸੂਰ ਭਲਾ ਦੱਸ ਕੀ, ਕਰਕੇ ਮਿਹਨਤ ਅੰਨ ਉਗਾਵੇ। ਲੈ ਠੇਕੇ ਹਿੱਸੇ ਤੇ ਚੜ੍ਹਿਆ ਕਰਜ਼ਾ ਲਾਹੁਣਾ ਚਾਵੇ। ਘਰ ਧੀ ਮੁਟਿਆਰ ਫਿਰੇ, ਜਿਹਦੇ ਵਿਆਹ ਦੀ ਸਿੜੀ ਕਹਾਣੀ। ਹਜੇ ਦੋ ਦਿਨ ਹੋਏ ਨੇ, ਦਾਤਿਆ ਕਰਤਾ ਪਾਣੀ ਪਾਣੀ। ਹਜੇ ਦੋ ਦਿਨ ਹੋਏ ਨੇ, ਦਾਤਿਆ ਕਰਤਾ ਪਾਣੀ ਪਾਣੀ। ਧੌਲੇ ਵਾਲਾ ਦਵਿੰਦਰ ਜੀ ਹੱਥ ਜੋੜ ਕਰੇ ਅਰਦਾਸਾਂ, ਭੁੱਖੇ ਮਰਨ ਪਸ਼ੂ ਪੰਛੀ, ਸਭ ਦੀਆਂ ਤੇਰੇ ਉੱਤੇ ਆਸਾਂ। ਦਿਹਾੜੀਦਾਰ ਗਰੀਬੜ ਨੇ, ਜੀਹਨੇ ਕਰਕੇ ਉਹੀਓ ਖਾਣੀ। ਹਜੇ ਦੋ ਦਿਨ ਹੋਏ ਨੇ, ਦਾਤਿਆ ਕਰਤਾ ਪਾਣੀ ਪਾਣੀ। ਹਜੇ ਦੋ ਦਿਨ ਹੋਏ ਨੇ, ਦਾਤਿਆ ਕਰਤਾ ਪਾਣੀ ਪਾਣੀ।